ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ।
ਗੁੱਸਾ ਮਨ ਨਾ ਹਟਾਏ।
ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਫਰੀਦਾ ਪੰਖ ਪ੍ਰਾਹੁਣੀ, ਦੁਨੀ ਸੁਹਾਵਾ ਬਾਗ। ਨੌਬਤ ਵਜੀ ਸੁਬਹ ਸਿਓ, ਚੱਲਣ ਕਾ ਕਰ ਸਾਜ। ਫਰੀਦਾ ਰਾਤ ਕਥੂਰੀ ਵੰਡੀਐ, ਸੁੱਤਿਆ ਮਿਲੈ ਨਾ ਭਾਉ।
ਸੁੱਤਿਆ ਮਿਲੈ ਨਾ ਭਾਉ।
ਜਿਨ੍ਹਾਂ ਨੈਣ ਨਿੰਦਰਾਵਲੇ, ਤਿਨਾ ਮਿਲਣ ਕੋ ਆਓ।
ਨਿੰਦਰਾਵਲੇ ਨਹੀਂ ਬੋਲਣਾ, ਨੀਂਦਰਾਵਲੇ, ਬਿਹਾਰੀ ਲੱਗੀ ਹੋਈ ਹੈ। ਜਿੰਨਾ ਜਿੰਨਾ ਨੈਣ ਨੀਂਦਰਾਵਲੇ, ਇੱਥੇ ਵਿਸਰਾਮ। ਤਿੰਨਾ ਮਿਲਣ ਕੁਆਉ।
ਫਰੀਦਾ ਮੈਂ ਜਾਣਿਆ ਦੁਖ ਮੁਝ ਕੂ, ਦੁਖ ਸਬਾਇ ਜਗ। ਉੱਚੇ ਚੜ ਕੇ ਦੇਖਿਆ ਤਾਂ ਘਰ ਘਰ ਏਹਾ ਅੱਗ। ਮਹੱਲਾ ਪੰਜਵਾ। ਫਰੀਦਾ ਭੂਮ ਰੰਗਾਵਲੀ ਮੰਝ ਵਿਸੂਲਾ ਬਾਗ। ਜੋ ਜਨ ਪੀਰ ਨਿਵਾਜਿਆ ਤਿੰਨਾ ਅੰਚ ਨ ਲਾਗ।
ਤਿੰਨਾ ਅੰਚ ਨਾ ਲਾਗ।
ਜੋ ਜਨ ਪੀਰ ਨਿਵਾਜਿਆ ਤਿੰਨਾ ਅੰਚ ਨ ਲਾਗ। ਮਹੱਲਾ ਪੰਜਵਾ। ਫਰੀਦਾ ਉਮਰ ਸੁਹਾਵੜੀ ਸੰਗ ਸੁਵੰਨੜੀ ਦੇਹ। ਵਿਰਲੇ ਕੇਈ ਪਾਈਅਨ ਜਿਨ੍ਹਾਂ ਪਿਆਰੇ ਨੇਹ।
ਇਹ ਸਾਰੇ ਹਲੰਤ ਤੇ ਟਿੱਪੀਆਂ ਆ ਰਹੀਆਂ ਹਨ। ਜਿਨ੍ਹਾਂ ਪਿਆਰੇ ਨੇ।
ਕੰਦੀ ਵਹਿਣ ਨ ਢਾਹ ਤੋ ਭੀ ਲੇਖਾ ਦੇਵਣਾ, ਜਿੱਧਰ ਰੱਬ ਰਜਾਏ। ਵਹਿਣ ਤਿਦਾਊ ਗਉ ਕਰੇ। ਫਰੀਦਾ ਦੁਖਾ ਸੇਤੀ ਦੇਹ ਗਿਆ, ਸੂਲਾਂ ਸੇਤੀ ਰਾਤ। ਖੜਾ ਪੁਕਾਰੇ ਪਾਤਣੀ, ਬੇੜਾ ਕੱਪਰ ਵਾਤ। ਲੰਮੀ ਲੰਮੀ ਨਦੀ ਵਹੈ, ਕੰਧੀ ਕੇਰਾ ਹੇਤ। ਬੇੜੇ ਨੂੰ ਕੱਪਰ ਕਿਆ ਕਰੇ, ਜੇ ਪਾਤਣ ਰਹੈ ਸੋ ਚੇਤ।
ਸੁਚੇਤ ਇਕੱਠਾ ਹੀ ਹੈ।
ਫਰੀਦਾ ਗੱਲੀ ਸੋ ਸੱਜਣ ਵੀਹ, ਇੱਕ ਤੂੰ ਢੇਂਦੀ ਨਾ ਲਹਾ। ਤੁਖਾਂ ਜਿਉ
ਤੁਖਾਂ ਤੁਖਾਂ ਪੋਲਾ ਬੋਲਣਾ, ਤੁਖਾਂ ਜਿਉ ਮਾਲੀਹ।
ਤੁਖਾਂ ਜਿਉ ਮਾਲੀ ਕਾਰਨ ਤਿਨਾ ਮਾ ਪਿਰੀ।
ਕਾਰਨ ਤਿੰਨਾ ਮਾ ਪਿਰੀ।
ਤੁਖਾਂ ਜਿਉ ਮਾਲੀ ਕਾਰਨ ਤਿਨਾ ਮਾ ਪਿਰੀ। ਫਰੀਦਾ ਇਹੋ ਤਨ ਭੌਕਣਾ ਨਿਤ ਨਿਤ ਦੁਖੀਐ ਕੌਣ। ਕੰਨੀ ਬੁੱਝੇ ਦੇ ਰਹਾ।
ਬੁੱਝੇ ਜੱਜੇ ਨਾਲ ਹੀ ਬੋਲਣਾ, ਕੰਨੀ ਬੁੱਝੇ ਦੇ ਰਹਾ।
ਕੀਤੀ ਵਗੈ ਪੌਣ। ਫਰੀਦਾ ਰੱਬ ਖਜੂਰੀ ਪੱਕੀਆਂ ਮਾਖਿਆ ਨਈ ਵਹਨ। ਜੋ ਜੋ ਵੰਜੈ ਡੀਹੜਾ।
ਹਾਂ, ਮਾਖਿ ਇਸ ਤਰ੍ਹਾਂ ਬੋਲਣਾ, ਮਾਖਿ ਨਈ ਵਹਨ।
ਜੋ ਜੋ ਵੰਜੈ ਡੀਹੜਾ ਸੋ ਉਮਰ ਹੱਥ ਪਵਨ। ਫਰੀਦਾ ਤਨ ਸੁੱਕਾ ਪਿੰਜਰ ਥੀਆ ਤਲੀਆਂ ਖੂੰਡਹਿ ਕਾਗ। ਅਜੈ ਸੋ ਰੱਬ ਨਾ ਬਾਹੁੜਿਓ ਦੇਖ ਬੰਦੇ ਕੇ ਭਾਗ।
ਦੇਖ ਬੰਦੇ ਕੇ ਭਾਗ।
ਕਾਗਾ ਕਰੰਗ ਢਢੋਲਿਆ ਸਗਲਾ ਖਾਇਆ ਮਾਸ। ਇਹ ਦੋਇ ਨੈਣਾ ਮਤ ਛੁਹਉ ਫਿਰ ਦੇਖਣ ਕੀ ਆਸ। ਕਾਗਾ ਝੂੰਡ ਨਾ ਪਿੰਜਰਾ।
ਕਾਗਾ ਚੂੰਡ ਨਾ ਪਿੰਜਰਾ।
ਬਸੈ ਤਾ ਉੱਡਰ ਜਾਹਿ। ਜਿਤ ਪਿੰਜਰੈ ਮੇਰਾ ਸਹੁ ਵਸੈ ਮਾਸ ਨਾ ਤਿੱਦੂ ਖਾਹਿ। ਫਰੀਦਾ ਗੋਰ ਨਿਮਾਣੀ ਛੱਡ ਕਰੇ ਨੇ ਘਰਿਆ ਘਰ ਆਉ।
ਹਾਂਜੀ, ਫਰੀਦਾ ਗੋਰ ਨਿਮਾਣੀ ਛੱਡ ਕਰੇ, ਇੱਥੇ ਵਿਸਰਾਮ। ਨੇ ਘਰਿਆ, ਇੱਥੇ ਯਮਕ ਲਾ ਦੇਣੀ ਹੈ, ਘਰ ਆਓ।
ਸਰਪਰ ਮੈਥੈ ਆਵਣਾ।
ਮੈਂ ਥੈ, ਇਹ ਵੱਖਰਾ ਪਾਠ ਕਰਨਾ ਹੈ। ਸਰਪਰ ਮੈਂ ਥੈ ਆਵਣਾ।
ਸਰਪਰ ਮੈਂ ਥੈ ਆਵਣਾ ਮਰਨਹੁ ਨਾ ਡਰਿਆਹੁ।
ਮਰਣਹੁ ਨਾ ਡਰਿਆਹੁ।
ਨਾ
ਨੰਨੇ ਕੰਨਾ ਹੈ ਤੇ
ਮਰਣਹੁ ਨਾ ਡਰਿਆਹੁ।
ਨੰਨੇ
ਨੰਨੇ ਨੂੰ ਗੰਨਾ ਨਾ
ਨੰਨੇ ਕੰਨਾ ਲੱਗਾ।
ਨੰਨਾ ਨਹੀਂ ਹੈਗਾ, ਨਾ ਡਰਿਆਹੁ, ਨੰਨਾ ਮੁਕਤਾ।
ਨਹੀਂ ਕੰਨਾ ਲੱਗਾ।
ਨਹੀਂ, ਨੰਨੇ ਕੰਨਾ ਲੱਗਾ।
ਹਾਂਜੀ, ਮਰਣਹੁ ਨਾ ਡਰਿਆਹੁ। ਚਲੋ।
ਇੰਨੀ ਲੋਇਨ ਦੇਖਦਿਆ।
ਲੋਏ ਨੀ।
ਇੰਨੀ ਲੋਇਣੀ ਦੇਖਦਿਆ।
ਇੰਨੀ ਲੋਇਨੀ ਦੇਖਦਿਆ ਕੇਤੀ ਚੱਲ ਗਈ। ਫਰੀਦਾ ਲੋਕਾਂ ਆਪੋ ਆਪਣੀ ਮੈਂ ਆਪਣੀ ਪਈ।
ਮੈਂ ਆਪਣੀ ਪਈ।
ਆਪ ਸਵਾਰਹਿ ਮੈਂ ਮਿਲਹਿ, ਮੈਂ ਮਿਲਿਆ ਸੁਖ ਹੋਇ। ਫਰੀਦਾ ਜੇ ਤੂੰ ਮੇਰਾ ਹੋਇ ਰਹਿ, ਸਭ ਜਗ ਤੇਰਾ ਹੋਇ। ਕੰਧੀ ਉੱਤੈ ਰੁਖੜਾ।
ਕੰਧੀ ਉੱਤੈ ਰੁਖੜਾ।
ਕੰਧੀ ਉੱਤੈ ਰੁਖੜਾ, ਕਿਚਰਕ ਬੰਨੈ ਧੀਰ। ਫਰੀਦਾ ਕੱਚੈ ਭਾਂਡੈ ਰਖੀਐ, ਕਿਚਰ ਤਾਈ ਨੀਰ। ਫਰੀਦਾ ਮਹਿਲ ਨਸਖਣ ਰਹਿ ਗਏ, ਵਾਸਾ ਆਇਆ ਤਲ।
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 ਤਲ, ਹਾਂ, ਥੋੜਾ ਜਿਹਾ ਕਸ ਕੇ ਹੀ ਬੋਲਣਾ। ਫਰੀਦਾ ਮਹਿਲ ਨਿਸੱਖਣ, ਨਿਸੱਖਣ ਥੋੜਾ ਜਿਹਾ ਕਸ ਕੇ ਬੋਲਣਾ। ਫਰੀਦਾ ਮਹਿਲ ਨਿਸੱਖਣ ਰਹਿ ਗਏ, ਵਾਸਾ ਆਇਆ ਤਲ।
ਗੋਰਾਂ ਸੇ ਨਿਮਾਣੀਆ, ਬਹਿਸਣ ਰੂਹਾਂ ਮਲ। ਆਖੀ ਸੇਖਾਂ ਬੰਦਗੀ।
ਆਖੀ ਸੀਖਾਂ ਬੰਦਗੀ।
ਚੱਲਣ ਅੱਜ ਕੇ ਕੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।